ਜ਼ਰਾ ਸੋਚੋ, ਧਰਤੀ ਦਾ ਉਹ ਹਿੱਸਾ ਜਿੱਥੇ ਸਿਰਫ ਮੌਤ ਦਾ ਪਹਿਰਾ ਹੈ, ਜਿੱਥੇ ਤਾਪਮਾਨ ਸਿਫਰ ਤੋਂ ਇੰਨਾ ਹੇਠਾਂ ਡਿੱਗ ਜਾਂਦਾ ਹੈ ਕਿ ਇਨਸਾਨ ਦਾ ਖੂਨ ਵੀ ਜੰਮ ਜਾਵੇ, ਜਿੱਥੇ ਹਜ਼ਾਰਾਂ ਮੀਲ ਤੱਕ ਸਿਰਫ ਸਫੈਦ ਬਰਫ਼ ਹੈ ਤੇ ਚਾਰੇ ਪਾਸੇ ਸਮੁੰਦਰ ਦਾ ਉਹ ਖੌਫਨਾਕ ਰੂਪ ਜਿਸ ਨੂੰ ਦੇਖ ਕੇ ਰੂਹ ਕੰਬ ਜਾਵੇ। ਇਹ ਕਹਾਣੀ ਕਿਸੇ ਜੰਗ ਦੇ ਮੈਦਾਨ ਦੀ ਨਹੀਂ ਹੈ, ਪਰ ਇਹ ਇਤਿਹਾਸ ਦੀ ਸਭ ਤੋਂ ਵੱਡੀ ਜੰਗ ਸੀ ਜੋ ਕੁਝ ਇਨਸਾਨਾਂ ਨੇ ਕੁਦਰਤ ਦੇ ਕਹਿਰ ਨਾਲ ਲੜੀ। ਇਹ ਕਹਾਣੀ ਹੈ ਦਾ Endurance ਦੀ ਅਤੇ ਉਸ ਜਿੱਦੀ ਕਪਤਾਨ ਦੀ ਜਿਸ ਨੇ ਮੌਤ ਦੇ ਮੂੰਹ ਵਿੱਚੋਂ ਵੀ ਆਪਣੇ 27 ਸਾਥੀਆਂ ਨੂੰ ਵਾਪਸ ਲਿਆਉਣ ਦੀ ਸਹੁੰ ਖਾਧੀ ਸੀ। ਉਸ ਦਾ ਨਾਮ ਸੀ Sir ernest Shackleton. ਸਾਲ ਸੀ 1914। ਪੂਰੀ ਦੁਨੀਆ ਪਹਿਲੇ ਵਿਸ਼ਵ ਯੁੱਧ ਦੀ ਅੱਗ ਵਿੱਚ ਸੜਨ ਲਈ ਤਿਆਰ ਖੜ੍ਹੀ ਸੀ, ਪਰ ਲੰਡਨ ਵਿੱਚ ਇੱਕ ਵੱਖਰੀ ਹੀ ਤਿਆਰੀ ਚੱਲ ਰਹੀ ਸੀ। ernest Shackleton, ਜੋ ਪਹਿਲਾਂ ਹੀ Antarctica ਦੇ ਖਤਰਿਆਂ ਤੋਂ ਵਾਕਿਫ ਸੀ, ਇੱਕ ਨਵਾਂ ਇਤਿਹਾਸ ਰਚਣਾ ਚਾਹੁੰਦਾ ਸੀ। ਉਸ ਦਾ ਸੁਪਨਾ ਸੀ ਕਿ ਉਹ Antarctica ਮਹਾਦੀਪ ਦੇ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਪੈਦਲ ਯਾਤਰਾ ਕਰੇ। ਇਸ ਮੁਹਿੰਮ ਦਾ ਨਾਮ ਸੀ Imperial Trans-Antarctic Expedition। ਇਸ ਖਤਰਨਾਕ ਸਫ਼ਰ ਲਈ Shackleton ਨੂੰ ਇੱਕ ਖਾਸ ਜਹਾਜ਼ ਤੇ ਖਾਸ ਲੋਕਾਂ ਦੀ ਲੋੜ ਸੀ। ਉਸਨੇ ਅਖਬਾਰ ਵਿੱਚ ਇੱਕ ਇਸ਼ਤਿਹਾਰ ਦਿੱਤਾ ਸੀ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਸ ਵਿੱਚ ਲਿਖਿਆ ਸੀ, "ਖਤਰਨਾਕ ਸਫ਼ਰ ਲਈ ਬੰਦੇ ਚਾਹੀਦੇ ਨੇ। ਤਨਖਾਹ ਘੱਟ, ਸਖਤ ਸਰਦੀ, ਕਈ ਮਹੀਨੇ ਹਨੇਰਾ ਅਤੇ ਵਾਪਸੀ ਦੀ ਕੋਈ ਗਰੰਟੀ ਨਹੀਂ।" ਹੈਰਾਨੀ ਦੀ ਗੱਲ ਇਹ ਸੀ ਕਿ ਹਜ਼ਾਰਾਂ ਲੋਕਾਂ ਨੇ ਇਸ ਮੌਤ ਦੇ ਸਫ਼ਰ ਲਈ ਅਰਜ਼ੀਆਂ ਦਿੱਤੀਆਂ। ਅੰਤ ਵਿੱਚ 27 ਬਹਾਦਰ ਲੋਕ ਚੁਣੇ ਗਏ। ਇਸ ਟੀਮ ਵਿੱਚ ਮਲਾਹ, ਵਿਗਿਆਨੀ, ਡਾਕਟਰ, ਤਰਖਾਣ ਅਤੇ ਇੱਥੋਂ ਤੱਕ ਕਿ ਇੱਕ ਫੋਟੋਗ੍ਰਾਫਰ ਵੀ ਸ਼ਾਮਲ ਸੀ। 5 ਦਸੰਬਰ 1914 ਨੂੰ Shackleton ਦਾ ਜਹਾਜ਼ Endurance ਦੱਖਣੀ ਜਾਰਜੀਆ ਦੇ ਵੇਲਿੰਗ ਸਟੇਸ਼ਨ ਤੋਂ ਰਵਾਨਾ ਹੋਇਆ। ਅੱਗੇ ਵੈਡਲ ਸਾਗਰ ਸੀ, ਜਿਸ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਸਮੁੰਦਰ ਮੰਨਿਆ ਜਾਂਦਾ ਸੀ। ਸ਼ੁਰੂ ਵਿੱਚ ਸਭ ਕੁਝ ਠੀਕ ਸੀ, ਪਰ ਜਿਵੇਂ-ਜਿਵੇਂ ਉਹ ਦੱਖਣ ਵੱਲ ਵਧੇ, ਸਮੁੰਦਰ ਦਾ ਰਵੱਈਆ ਬਦਲਣ ਲੱਗਿਆ। ਪਾਣੀ ਉੱਤੇ ਬਰਫ਼ ਦੇ ਵੱਡੇ-ਵੱਡੇ ਤੋਦੇ ਤੈਰ ਰਹੇ ਸਨ। ਕਪਤਾਨ ਫਰੈਂਕ ਵਰਸਲੀ, ਜੋ ਜਹਾਜ਼ ਚਲਾ ਰਿਹਾ ਸੀ, ਨੂੰ ਬੜੀ ਸਾਵਧਾਨੀ ਨਾਲ ਬਰਫ਼ ਦੇ ਵਿਚਕਾਰੋਂ ਰਸਤਾ ਬਣਾਉਣਾ ਪੈ ਰਿਹਾ ਸੀ। ਜਨਵਰੀ 1915 ਆਉਂਦੇ ਆਉਂਦੇ ਹਾਲਾਤ ਵਿਗੜ ਗਏ। ਤਾਪਮਾਨ ਤੇਜ਼ੀ ਨਾਲ ਡਿੱਗਿਆ ਤੇ ਸਮੁੰਦਰ ਦਾ ਪਾਣੀ ਜੰਮਣਾ ਸ਼ੁਰੂ ਹੋ ਗਿਆ। ਜਹਾਜ਼ ਦੇ ਆਲੇ-ਦੁਆਲੇ ਦੀ ਬਰਫ਼, ਜੋ ਪਹਿਲਾਂ ਟੁੱਟੀ ਹੋਈ ਸੀ, ਹੁਣ ਇੱਕ ਮਜ਼ਬੂਤ ਚਟਾਨ ਬਣ ਗਈ ਸੀ। 19 ਜਨਵਰੀ ਨੂੰ Endurance ਬਰਫ਼ ਦੇ ਵਿਚਕਾਰ ਬੁਰੀ ਤਰ੍ਹਾਂ ਫਸ ਗਿਆ। ਇਹ ਬਰਫ਼ ਕੋਈ ਆਮ ਬਰਫ਼ ਨਹੀਂ ਸੀ, ਇਹ ਲੱਖਾਂ ਟਨ ਵਜ਼ਨੀ ਬਰਫ਼ ਦੀਆਂ ਪਰਤਾਂ ਸਨ ਜੋ ਹੌਲੀ-ਹੌਲੀ ਜਹਾਜ਼ ਨੂੰ ਘੁੱਟ ਰਹੀਆਂ ਸਨ। Shackleton ਨੂੰ ਅਹਿਸਾਸ ਹੋ ਗਿਆ ਕਿ ਹੁਣ ਉਹ ਅੱਗੇ ਨਹੀਂ ਵਧ ਸਕਦੇ। ਜਹਾਜ਼ ਹੁਣ ਚੱਲ ਨਹੀਂ ਰਿਹਾ ਸੀ, ਬਲਕਿ ਬਰਫ਼ ਦੇ ਵਹਾਅ ਨਾਲ ਉੱਤਰ ਵੱਲ ਰੁੜ੍ਹ ਰਿਹਾ ਸੀ। ਸਰਦੀਆਂ ਸ਼ੁਰੂ ਹੋ ਚੁੱਕੀਆਂ ਸਨ। Antarctica ਦੀਆਂ ਸਰਦੀਆਂ ਦਾ ਮਤਲਬ ਹੈ ਲਗਾਤਾਰ ਹਨੇਰਾ। ਸੂਰਜ ਮਹੀਨਿਆਂ ਲਈ ਗਾਇਬ ਹੋ ਗਿਆ। ਜਹਾਜ਼ ਹੁਣ ਇੱਕ ਵਿੰਟਰ ਸਟੇਸ਼ਨ ਬਣ ਚੁੱਕਿਆ ਸੀ। ਕਰੂ ਮੈਂਬਰਾਂ ਨੇ ਜਹਾਜ਼ ਨੂੰ ਗਰਮ ਰੱਖਣ ਲਈ ਜੁਗਾੜ ਕੀਤੇ। ਉਹ ਬਰਫ਼ ਉੱਤੇ ਫੁੱਟਬਾਲ ਖੇਡਦੇ, ਕੁੱਤਿਆਂ ਦੀ ਦੌੜ ਲਗਾਉਂਦੇ ਅਤੇ ਸ਼ਾਮ ਨੂੰ ਗੀਤ ਗਾ ਕੇ ਆਪਣਾ ਮਨ ਪਰਚਾਉਂਦੇ। ਪਰ Shackleton ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਸਨ। ਉਹ ਜਾਣਦਾ ਸੀ ਕਿ ਬਰਫ਼ ਦਾ ਦਬਾਅ ਕਿਸੇ ਵੀ ਸਮੇਂ ਜਹਾਜ਼ ਨੂੰ ਤੋੜ ਸਕਦਾ ਹੈ।
ਮਹੀਨੇ ਬੀਤਦੇ ਗਏ। ਅਕਤੂਬਰ 1915 ਵਿੱਚ ਕੁਦਰਤ ਨੇ ਆਪਣਾ ਅਸਲੀ ਰੰਗ ਦਿਖਾਇਆ। ਬਰਫ਼ ਦੀਆਂ ਚਟਾਨਾਂ ਨੇ ਜਹਾਜ਼ ਨੂੰ ਦੋਵਾਂ ਪਾਸਿਆਂ ਤੋਂ ਭੀਂਚਣਾ ਸ਼ੁਰੂ ਕਰ ਦਿੱਤਾ। ਲੱਕੜ ਦਾ ਮਜ਼ਬੂਤ ਜਹਾਜ਼ ਚੀਕਣ ਲੱਗਾ। ਸ਼ਤੀਰ ਟੁੱਟਣ ਦੀਆਂ ਆਵਾਜ਼ਾਂ ਬੰਦੂਕ ਦੀ ਗੋਲੀ ਵਾਂਗ ਗੂੰਜਦੀਆਂ ਸਨ। ਜਹਾਜ਼ ਦਾ ਫਰਸ਼ ਟੇਢਾ ਹੋ ਗਿਆ, ਪਾਣੀ ਅੰਦਰ ਆਉਣ ਲੱਗਿਆ। 27 ਅਕਤੂਬਰ ਨੂੰ Shackleton ਨੇ ਭਰੇ ਮਨ ਨਾਲ ਹੁਕਮ ਦਿੱਤਾ, ਜਹਾਜ਼ ਛੱਡ ਦਿਓ। ਉਹ ਜਹਾਜ਼ ਜੋ ਉਹਨਾਂ ਦਾ ਘਰ ਸੀ, ਹੁਣ ਖਤਮ ਹੋ ਰਿਹਾ ਸੀ। ਸਮਾਨ, ਰਾਸ਼ਨ, ਕੱਪੜੇ ਅਤੇ 3 ਲਾਈਫ ਬੋਟਾਂ, ਭਾਵ ਛੋਟੀਆਂ ਕਿਸ਼ਤੀਆਂ, ਉਹਨਾਂ ਨੂੰ ਬਰਫ਼ ਉੱਤੇ ਉਤਾਰ ਲਿਆ ਗਿਆ। ਕੁਝ ਦਿਨਾਂ ਬਾਅਦ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ Endurance ਦਾ ਮਲਬਾ ਬਰਫ਼ ਦੇ ਹੇਠਾਂ ਸਮੁੰਦਰ ਵਿੱਚ ਸਮਾ ਗਿਆ। ਹੁਣ ਉਹ 28 ਇਨਸਾਨ, ਇੱਕ ਗੈਰ ਕਾਨੂੰਨੀ ਯਾਤਰੀ ਸਮੇਤ, ਸਮੁੰਦਰ ਦੇ ਵਿਚਕਾਰ ਤੈਰਦੀ ਹੋਈ ਬਰਫ਼ ਦੀ ਇੱਕ ਸਿੱਲ ਉੱਤੇ ਇਕੱਲੇ ਸਨ। ਧਰਤੀ ਦੇ ਸਭ ਤੋਂ ਨੇੜਲੇ ਇਨਸਾਨੀ ਵਸੇਵੇਂ ਤੋਂ ਹਜ਼ਾਰਾਂ ਮੀਲ ਦੂਰ। ਕੋਈ ਰੇਡੀਓ ਨਹੀਂ, ਕੋਈ ਮਦਦ ਨਹੀਂ। Shackleton ਦਾ ਮਕਸਦ ਹੁਣ ਬਦਲ ਚੁੱਕਿਆ ਸੀ। ਹੁਣ ਮਹਾਂਦੀਪ ਪਾਰ ਕਰਨਾ ਨਹੀਂ, ਬਲਕਿ ਜਿੰਦਾ ਵਾਪਸ ਮੁੜਨਾ ਹੀ ਇੱਕੋ ਇੱਕ ਟੀਚਾ ਸੀ। ਉਹਨਾਂ ਨੇ ਬਰਫ਼ ਉੱਤੇ ਤੰਬੂ ਲਗਾਏ। ਇਸ ਕੈਂਪ ਦਾ ਨਾਮ ਰੱਖਿਆ ਗਿਆ ਓਸ਼ੀਅਨ ਕੈਂਪ। ਪਰ ਇਹ ਬਰਫ਼ ਸਥਿਰ ਨਹੀਂ ਸੀ। ਇਹ ਹੌਲੀ-ਹੌਲੀ ਉੱਤਰ ਵੱਲ ਰੁੜ੍ਹ ਰਹੀ ਸੀ ਅਤੇ ਕਿਸੇ ਵੀ ਸਮੇਂ ਟੁੱਟ ਸਕਦੀ ਸੀ। ਭੋਜਨ ਦੀ ਕਮੀ ਹੋਣ ਲੱਗੀ। ਪੈਕ ਕੀਤੇ ਹੋਏ ਖਾਣੇ ਖਤਮ ਹੋ ਰਹੇ ਸਨ। ਉਹਨਾਂ ਨੂੰ ਸੀਲ ਮੱਛੀਆਂ ਅਤੇ ਪੈਂਗੁਇਨਾਂ ਦਾ ਸ਼ਿਕਾਰ ਕਰਕੇ ਗੁਜ਼ਾਰਾ ਕਰਨਾ ਪਿਆ। ਸਥਿਤੀ ਇੰਨੀ ਭਿਆਨਕ ਹੋ ਗਈ ਕਿ ਅੰਤ ਵਿੱਚ ਉਹਨਾਂ ਨੂੰ ਆਪਣੇ ਪਿਆਰੇ ਕੁੱਤਿਆਂ ਨੂੰ ਵੀ ਗੋਲੀ ਮਾਰਨੀ ਪਈ, ਕਿਉਂਕਿ ਉਹਨਾਂ ਲਈ ਖਾਣਾ ਬਚਿਆ ਹੀ ਨਹੀਂ ਸੀ। 5 ਮਹੀਨੇ ਉਹ ਬਰਫ਼ ਦੇ ਟੁਕੜਿਆਂ ਤੇ ਤੈਰਦੇ ਰਹੇ। ਅਪ੍ਰੈਲ 1916 ਵਿੱਚ ਬਰਫ਼ ਪਿਘਲਣ ਲੱਗੀ ਅਤੇ ਟੁੱਟਣ ਲੱਗੀ। ਹੁਣ ਬਰਫ਼ ਤੇ ਰਹਿਣਾ ਅਸੰਭਵ ਸੀ। Shackleton ਨੇ ਹੁਕਮ ਦਿੱਤਾ ਕਿ ਤਿੰਨਾਂ ਛੋਟੀਆਂ ਕਿਸ਼ਤੀਆਂ, ਜਿਨ੍ਹਾਂ ਦੇ ਨਾਮ ਸਨ ਜੇਮਜ਼ ਕੇਅਰਡ, ਡਡਲੀ ਡਾਕਰ ਅਤੇ ਸਟੈਨਕੌਂਬ ਵਿਲਜ਼, ਉਹਨਾਂ ਨੂੰ ਪਾਣੀ ਵਿੱਚ ਉਤਾਰਿਆ ਜਾਵੇ। ਇਹ ਸਫ਼ਰ ਬਹੁਤ ਖਤਰਨਾਕ ਸੀ। ਸਮੁੰਦਰ ਵਿੱਚ ਬਰਫ਼ ਦੇ ਵੱਡੇ ਟੁਕੜੇ ਇੱਧਰ-ਉੱਧਰ ਟਕਰਾ ਰਹੇ ਸਨ। ਰਾਤ ਨੂੰ ਤਾਪਮਾਨ ਇੰਨਾ ਡਿੱਗ ਜਾਂਦਾ ਕਿ ਕੱਪੜੇ ਸਰੀਰ ਨਾਲ ਜੰਮ ਜਾਂਦੇ। ਮਲਾਹਾਂ ਨੂੰ ਨੀਂਦ ਨਹੀਂ ਸੀ ਆਉਂਦੀ, ਕਿਉਂਕਿ ਇੱਕ ਲਹਿਰ ਵੀ ਕਿਸ਼ਤੀ ਨੂੰ ਡੁਬੋ ਸਕਦੀ ਸੀ। ਪਾਣੀ ਦੀ ਕਮੀ ਕਾਰਨ ਉਹਨਾਂ ਦੇ ਗਲੇ ਸੁੱਕ ਗਏ ਸਨ, ਜੀਭਾਂ ਸੁੱਜ ਗਈਆਂ ਸਨ। 7 ਦਿਨਾਂ ਦੇ ਨਰਕ ਵਰਗੇ ਸਫ਼ਰ ਤੋਂ ਬਾਅਦ ਉਹਨਾਂ ਨੂੰ ਜ਼ਮੀਨ ਦਿਖਾਈ ਦਿੱਤੀ। ਇਹ ਸੀ ਐਲੀਫੈਂਟ ਆਈਲੈਂਡ। 497 ਦਿਨਾਂ ਬਾਅਦ ਇਹਨਾਂ ਬੰਦਿਆਂ ਨੇ ਠੋਸ ਜ਼ਮੀਨ ਤੇ ਪੈਰ ਰੱਖਿਆ ਸੀ। ਉਹ ਖੁਸ਼ੀ ਨਾਲ ਪਾਗਲਾਂ ਵਾਂਗ ਰੋਏ, ਜ਼ਮੀਨ ਨੂੰ ਚੁੰਮਿਆ ਤੇ ਪਥਰੀਲੇ ਕੰਢੇ ਤੋਂ ਪਾਣੀ ਪੀਤਾ, ਪਰ ਇਹ ਖੁਸ਼ੀ ਥੋੜ੍ਹੇ ਚਿਰ ਦੀ ਸੀ। ਐਲੀਫੈਂਟ ਆਈਲੈਂਡ ਇੱਕ ਬੰਜਰ ਪਥਰੀਲਾ ਟਾਪੂ ਸੀ, ਜਿੱਥੇ ਨਾ ਕੋਈ ਦਰਖਤ ਸੀ ਤੇ ਨਾ ਕੋਈ ਜਾਨਵਰ। ਇੱਥੇ ਕੋਈ ਜਹਾਜ਼ ਨਹੀਂ ਆਉਂਦਾ ਸੀ। ਜੇ ਉਹ ਇੱਥੇ ਰਹਿੰਦੇ ਤਾਂ ਭੁੱਖ ਅਤੇ ਠੰਡ ਨਾਲ ਮਰਨਾ ਤੈਅ ਸੀ। Shackleton ਨੇ ਇੱਕ ਅਜਿਹਾ ਫੈਸਲਾ ਲਿਆ ਜਿਸ ਨੂੰ ਇਤਿਹਾਸ ਦਾ ਸਭ ਤੋਂ ਦਲੇਰਾਨਾ ਫੈਸਲਾ ਮੰਨਿਆ ਜਾਂਦਾ। ਉਸਨੇ ਤੈਅ ਕੀਤਾ ਕਿ ਉਹ ਇੱਕ ਛੋਟੀ ਜਿਹੀ ਕਿਸ਼ਤੀ, ਜੇਮਜ਼ ਕੇਅਰਡ, 22 ਫੁੱਟ ਲੰਬੀ, ਲੈ ਕੇ ਵਾਪਸ ਦੱਖਣੀ ਜਾਰਜੀਆ ਜਾਵੇਗਾ ਅਤੇ ਮਦਦ ਲੈ ਕੇ ਆਵੇਗਾ। ਇਹ ਦੂਰੀ 800 ਮੀਲ, ਲਗਭਗ 1300 ਕਿਲੋਮੀਟਰ ਸੀ ਅਤੇ ਰਸਤੇ ਵਿੱਚ ਦੁਨੀਆ ਦਾ ਸਭ ਤੋਂ ਖਤਰਨਾਕ ਸਮੁੰਦਰ ਸੀ। Shackleton ਨੇ ਆਪਣੇ ਨਾਲ ਪੰਜ ਸਭ ਤੋਂ ਤਾਕਤਵਰ ਅਤੇ ਹੁਨਰਮੰਦ ਸਾਥੀ ਚੁਣੇ। ਕਪਤਾਨ ਵਰਸਲੀ, ਜੋ ਰਸਤਾ ਲੱਭਣ ਵਿੱਚ ਮਾਹਰ ਸੀ, ਟੌਮ ਕਰੀਨ, ਤਰਖਾਣ ਚਿੱਪੀ ਮੈਕਨੀਸ਼, ਜੌਨ ਵਿਨਸੈਂਟ ਅਤੇ ਟਿਮਥੀ ਮੈਕਾਰਥੀ। ਬਾਕੀ 22 ਆਦਮੀਆਂ ਨੂੰ ਐਲੀਫੈਂਟ ਆਈਲੈਂਡ ਤੇ ਫਰੈਂਕ ਵਾਈਲਡ ਦੀ ਅਗਵਾਈ ਹੇਠ ਛੱਡ ਦਿੱਤਾ ਗਿਆ। ਉਹਨਾਂ ਕੋਲ ਪੁੱਠੀਆਂ ਕੀਤੀਆਂ ਦੋ ਕਿਸ਼ਤੀਆਂ ਦੇ ਹੇਠਾਂ ਬਣਿਆ ਇੱਕ ਛੋਟਾ ਜਿਹਾ ਆਸਰਾ ਸੀ। 24 ਅਪ੍ਰੈਲ 1916 ਨੂੰ ਜੇਮਜ਼ ਕੇਅਰਡ ਰਵਾਨਾ ਹੋਈ। ਅਗਲੇ 16 ਦਿਨ ਸਮੁੰਦਰੀ ਇਤਿਹਾਸ ਦੇ ਸਭ ਤੋਂ ਖੌਫਨਾਕ ਦਿਨ ਸਨ। ਸਮੁੰਦਰ ਵਿੱਚ 60-60 ਫੁੱਟ ਉੱਚੀਆਂ ਲਹਿਰਾਂ ਉੱਠ ਰਹੀਆਂ ਸਨ, ਜਿਵੇਂ ਪਹਾੜ ਡਿੱਗ ਰਹੇ ਹੋਣ। ਹਵਾ ਦੀ ਰਫ਼ਤਾਰ ਤੂਫਾਨੀ ਸੀ। ਕਿਸ਼ਤੀ ਇੰਨੀ ਛੋਟੀ ਸੀ ਕਿ ਉਹ ਇੱਕ ਕਾਰਕ ਦੇ ਟੁਕੜੇ ਵਾਂਗ ਲਹਿਰਾਂ 'ਤੇ ਉਛਲ ਰਹੀ ਸੀ। ਪਾਣੀ ਲਗਾਤਾਰ ਅੰਦਰ ਆ ਰਿਹਾ ਸੀ ਅਤੇ ਉਹਨਾਂ ਨੂੰ ਹੱਥਾਂ ਨਾਲ ਪਾਣੀ ਬਾਹਰ ਕੱਢਣਾ ਪੈਂਦਾ ਸੀ। ਬਰਫ਼ ਜੰਮਣ ਕਾਰਨ ਕਿਸ਼ਤੀ ਭਾਰੀ ਹੋ ਰਹੀ ਸੀ, ਇਸ ਲਈ ਉਹਨਾਂ ਨੂੰ ਕੁਹਾੜੀਆਂ ਨਾਲ ਬਰਫ਼ ਤੋੜਨੀ ਪਈ। ਇੱਕ ਰਾਤ Shackleton ਨੇ ਦੇਖਿਆ ਕਿ ਅਸਮਾਨ ਸਾਫ਼ ਹੋ ਰਿਹਾ ਹੈ, ਪਰ ਅਗਲੇ ਹੀ ਪਲ ਉਸ ਨੂੰ ਅਹਿਸਾਸ ਹੋਇਆ ਕਿ ਉਹ ਚਿੱਟੀ ਰੌਸ਼ਨੀ ਅਸਮਾਨ ਨਹੀਂ, ਬਲਕਿ ਇੱਕ ਬਹੁਤ ਵੱਡੀ ਲਹਿਰ ਦੀ ਝੱਗ ਸੀ ਜੋ ਉਹਨਾਂ ਵੱਲ ਆ ਰਹੀ ਸੀ। ਉਸਨੇ ਚੀਕ ਕੇ ਕਿਹਾ, "ਫੜ ਕੇ ਰੱਖੋ, ਇਹ ਆ ਰਹੀ ਹੈ।" ਉਹ ਲਹਿਰ ਕਿਸ਼ਤੀ ਉੱਤੇ ਟੁੱਟੀ, ਪਰ ਚਮਤਕਾਰੀ ਢੰਗ ਨਾਲ ਕਿਸ਼ਤੀ ਡੁੱਬੀ ਨਹੀਂ। ਇਸ ਪੂਰੇ ਸਫ਼ਰ ਵਿੱਚ ਕਪਤਾਨ ਵਰਸਲੀ ਦਾ ਕੰਮ ਸਭ ਤੋਂ ਮੁਸ਼ਕਲ ਸੀ। ਉਸਨੇ ਸੂਰਜ ਅਤੇ ਤਾਰਿਆਂ ਦੀ ਮਦਦ ਨਾਲ ਰਸਤਾ ਲੱਭਣਾ ਸੀ, ਪਰ ਅਸਮਾਨ ਹਮੇਸ਼ਾ ਬੱਦਲਾਂ ਨਾਲ ਢਕਿਆ ਰਹਿੰਦਾ ਸੀ। ਉਸ ਨੂੰ ਕੁਝ ਹੀ ਪਲਾਂ ਲਈ ਸੂਰਜ ਦਿਸਦਾ ਅਤੇ ਉਹ ਗਣਿਤ ਲਗਾਉਂਦਾ। ਜੇ ਉਹਨਾਂ ਦੀ ਦਿਸ਼ਾ ਥੋੜ੍ਹੀ ਵੀ ਗਲਤ ਹੁੰਦੀ ਤਾਂ ਉਹ ਦੱਖਣੀ ਜਾਰਜੀਆ ਤੋਂ ਖੁੰਝ ਜਾਂਦੇ ਅਤੇ ਅੰਟਾਰਕਟਿਕ ਮਹਾਸਾਗਰ ਵਿੱਚ ਗੁਆਚ ਜਾਂਦੇ। 16 ਦਿਨਾਂ ਦੇ ਸੰਘਰਸ਼ ਤੋਂ ਬਾਅਦ ਉਹਨਾਂ ਨੂੰ ਕਾਲੇ ਪਹਾੜ ਦਿਖਾਈ ਦਿੱਤੇ। ਉਹ ਦੱਖਣੀ ਜਾਰਜੀਆ ਪਹੁੰਚ ਗਏ ਸਨ, ਪਰ ਤੂਫਾਨ ਨੇ ਉਹਨਾਂ ਨੂੰ ਕੰਢੇ ਤੇ ਉਤਰਨ ਨਹੀਂ ਦਿੱਤਾ। ਪੂਰੀ ਰਾਤ ਉਹ ਮੌਤ ਨਾਲ ਲੜਦੇ ਰਹੇ। ਅਗਲੀ ਸਵੇਰ ਉਹ ਕਿਸੇ ਤਰ੍ਹਾਂ ਕਿੰਗ ਹਾਕੋਨ ਬੇ ਵਿੱਚ ਉਤਰੇ। ਉਹ ਬਚ ਗਏ ਸਨ, ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਜਿਸ ਜਗ੍ਹਾ ਉਹ ਉਤਰੇ ਸਨ, ਉਹ ਟਾਪੂ ਦਾ ਗਲਤ ਪਾਸਾ ਸੀ। ਵੇਲਿੰਗ ਸਟੇਸ਼ਨ, ਜਿੱਥੇ ਇਨਸਾਨ ਅਤੇ ਮਦਦ ਸੀ, ਉਹ ਟਾਪੂ ਦੇ ਦੂਜੇ ਪਾਸੇ ਸਨ। ਵਿਚਕਾਰ ਬਰਫੀਲੇ ਪਹਾੜ ਅਤੇ ਗਲੇਸ਼ੀਅਰ ਸਨ, ਜਿਨ੍ਹਾਂ ਨੂੰ ਅੱਜ ਤੱਕ ਕਿਸੇ ਨੇ ਪਾਰ ਨਹੀਂ ਸੀ ਕੀਤਾ। ਕਿਸ਼ਤੀ ਟੁੱਟ ਚੁੱਕੀ ਸੀ, ਇਸ ਲਈ ਸਮੁੰਦਰ ਰਸਤੇ ਜਾਣਾ ਨਾਮੁਮਕਿਨ ਸੀ। Shackleton ਨੇ ਫੈਸਲਾ ਕੀਤਾ ਕਿ ਉਹ, ਵਰਸਲੀ ਅਤੇ ਕਰੀਨ ਪੈਦਲ ਹੀ ਪਹਾੜ ਪਾਰ ਕਰਨਗੇ। ਬਾਕੀ ਤਿੰਨ ਕਮਜ਼ੋਰ ਸਾਥੀਆਂ ਨੂੰ ਉੱਥੇ ਹੀ ਛੱਡ ਦਿੱਤਾ ਗਿਆ। ਇਹ ਤਿੰਨ ਵਿਅਕਤੀ, ਜਿਨ੍ਹਾਂ ਦੇ ਬੂਟਾਂ ਵਿੱਚ ਪੇਚ ਲੱਗੇ ਹੋਏ ਸਨ, ਬਿਨਾਂ ਕਿਸੇ ਨਕਸ਼ੇ ਅਤੇ ਸਾਜ਼ੋ ਸਮਾਨ ਦੇ ਅਣਜਾਣ ਪਹਾੜਾਂ ਤੇ ਚੜ੍ਹਨ ਲੱਗੇ। ਉਹ ਲਗਾਤਾਰ 36 ਘੰਟੇ ਚੱਲਦੇ ਰਹੇ। ਜੇ ਉਹ ਰੁਕਦੇ ਤਾਂ ਠੰਡ ਨਾਲ ਜੰਮ ਕੇ ਮਰ ਜਾਂਦੇ। ਇੱਕ ਮੌਕੇ ਤੇ ਉਹ ਪਹਾੜ ਦੀ ਸਿਖਰ ਤੇ ਫਸ ਗਏ। ਹਨੇਰਾ ਹੋ ਰਿਹਾ ਸੀ ਅਤੇ ਕੋਹਰਾ ਜੰਮ ਰਿਹਾ ਸੀ। ਹੇਠਾਂ ਉਤਰਨ ਦਾ ਕੋਈ ਰਸਤਾ ਨਹੀਂ ਸੀ। Shackleton ਨੇ ਕਿਹਾ, "ਸਾਨੂੰ ਸਲਾਈਡ ਕਰਨਾ ਪਵੇਗਾ।" ਇਹ ਖੁਦਕੁਸ਼ੀ ਵਰਗਾ ਸੀ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਹੇਠਾਂ ਕੀ ਹੈ, ਪੱਥਰ ਜਾਂ ਖਾਈ। ਪਰ ਉਹਨਾਂ ਨੇ ਇੱਕ ਦੂਜੇ ਨੂੰ ਫੜਿਆ ਅਤੇ ਬਰਫੀਲੀ ਢਲਾਣ ਤੋਂ ਹੇਠਾਂ ਤਿਲਕ ਗਏ। ਕਿਸਮਤ ਨੇ ਸਾਥ ਦਿੱਤਾ ਅਤੇ ਉਹ ਨਰਮ ਬਰਫ਼ ਵਿੱਚ ਜਾ ਡਿੱਗੇ। ਆਖਰਕਾਰ ਉਹਨਾਂ ਨੂੰ ਇੱਕ ਆਵਾਜ਼ ਸੁਣਾਈ ਦਿੱਤੀ। ਇਹ ਸਵੇਰ ਦੇ 7 ਵਜੇ ਦੀ ਸੀਟੀ ਸੀ, ਜੋ ਸਟ੍ਰੋਮਨੈਸ ਵੇਲਿੰਗ ਸਟੇਸ਼ਨ ਤੇ ਕਾਮਿਆਂ ਨੂੰ ਜਗਾਉਣ ਲਈ ਵੱਜੀ ਸੀ।
ਉਹ ਆਵਾਜ਼ ਸੰਗੀਤ ਤੋਂ ਵੀ ਵੱਧ ਮਿੱਠੀ ਸੀ। ਜਦੋਂ ਇਹ ਤਿੰਨ ਜੰਗਲੀ ਦਿੱਖ ਵਾਲੇ, ਫਟੇ ਹੋਏ ਕੱਪੜਿਆਂ ਵਾਲੇ ਅਤੇ ਕਾਲੇ ਚਿਹਰਿਆਂ ਵਾਲੇ ਇਨਸਾਨ ਸਟੇਸ਼ਨ ਤੇ ਪਹੁੰਚੇ ਤਾਂ ਸਟੇਸ਼ਨ ਮੈਨੇਜਰ ਨੇ ਪੁੱਛਿਆ, "ਤੁਸੀਂ ਕੌਣ ਹੋ?" Shackleton ਨੇ ਜਵਾਬ ਦਿੱਤਾ, "ਮੇਰਾ ਨਾਮ Shackleton ਹੈ।" ਮੈਨੇਜਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ Shackleton ਦਾ ਸਵਾਗਤ ਕੀਤਾ। ਉਸੇ ਰਾਤ ਉਹਨਾਂ ਨੇ ਨਹਾ ਕੇ, ਸਾਫ਼ ਕੱਪੜੇ ਪਾ ਕੇ ਖਾਣਾ ਖਾਧਾ। ਪਰ Shackleton ਦਾ ਮਨ ਸ਼ਾਂਤ ਨਹੀਂ ਸੀ। ਉਸਦੇ 22 ਸਾਥੀ ਅਜੇ ਵੀ ਐਲੀਫੈਂਟ ਆਈਲੈਂਡ ਤੇ ਮੌਤ ਦੀ ਉਡੀਕ ਕਰ ਰਹੇ ਸਨ। Shackleton ਨੇ ਤੁਰੰਤ ਬਚਾਅ ਮੁਹਿੰਮ ਸ਼ੁਰੂ ਕੀਤੀ, ਪਰ ਬਦਕਿਸਮਤੀ ਨੇ ਪਿੱਛਾ ਨਹੀਂ ਛੱਡਿਆ। ਪਹਿਲੇ ਦਿਨ ਜਹਾਜ਼ ਬਰਫ਼ ਦੀ ਮੋਟੀ ਪਰਤ ਕਾਰਨ ਟਾਪੂ ਤੱਕ ਪਹੁੰਚ ਹੀ ਨਹੀਂ ਸਕੇ। ਹਰ ਵਾਰ Shackleton ਨੂੰ ਖਾਲੀ ਹੱਥ ਮੁੜਨਾ ਪਿਆ। 4 ਮਹੀਨੇ ਬੀਤ ਗਏ। ਐਲੀਫੈਂਟ ਆਈਲੈਂਡ ਤੇ ਬੈਠੇ ਸਾਥੀਆਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਰਾਸ਼ਨ ਖਤਮ ਸੀ। ਉਹ ਪੁਰਾਣੀਆਂ ਸੀਲ ਮੱਛੀਆਂ ਦੀਆਂ ਹੱਡੀਆਂ ਉਬਾਲ ਕੇ ਪੀ ਰਹੇ ਸਨ। ਫਰੈਂਕ ਵਾਈਲਡ ਰੋਜ਼ ਸਵੇਰੇ ਉੱਠ ਕੇ ਕਹਿੰਦਾ, "ਲੜਕਿਓ, ਆਪਣਾ ਬਿਸਤਰਾ ਬੰਨ੍ਹ ਲਓ, ਸ਼ਾਇਦ ਅੱਜ ਬੌਸ ਆ ਜਾਵੇ," ਭਾਵ Shackleton ਆ ਜਾਵੇ। ਆਖਿਰਕਾਰ 30 ਅਗਸਤ 1916 ਨੂੰ ਚੌਥੀ ਕੋਸ਼ਿਸ਼ ਵਿੱਚ ਚਿਲੀ ਦੇਸ਼ ਦੀ ਇੱਕ ਛੋਟੀ ਜਿਹੀ ਟੱਗ ਬੋਟ ਯੈਲਚੋ ਬਰਫ਼ ਨੂੰ ਚੀਰਦੇ ਹੋਏ ਟਾਪੂ ਦੇ ਨੇੜੇ ਪਹੁੰਚੀ। Shackleton ਦੂਰਬੀਨ ਨਾਲ ਦੇਖ ਰਿਹਾ ਸੀ। ਉਸਨੇ ਕਿਨਾਰੇ ਤੇ ਛੋਟੀਆਂ-ਛੋਟੀਆਂ ਆਕ੍ਰਿਤੀਆਂ ਹਿੱਲਦੀਆਂ ਦੇਖੀਆਂ। ਉਸਨੇ ਗਿਣਿਆ, 1, 2, 3। ਉਸਨੇ ਵਰਸਲੀ ਵੱਲ ਮੁੜ ਕੇ ਭਰੇ ਗਲ ਨਾਲ ਕਿਹਾ, "ਉਹ ਸਾਰੇ ਉੱਥੇ ਹਨ, ਸਾਰੇ ਦੇ ਸਾਰੇ।" ਇੱਕ ਘੰਟੇ ਦੇ ਅੰਦਰ ਸਾਰਿਆਂ ਨੂੰ ਜਹਾਜ਼ ਤੇ ਚੜ੍ਹਾ ਲਿਆ ਗਿਆ। 2 ਸਾਲਾਂ ਦੇ ਨਰਕ ਭਰੇ ਸਫ਼ਰ ਤੋਂ ਬਾਅਦ ਹਰ ਇੱਕ ਵਿਅਕਤੀ ਜਿੰਦਾ ਵਾਪਸ ਆਇਆ ਸੀ। Endurance ਜਹਾਜ਼ ਖਤਮ ਹੋ ਗਿਆ ਸੀ, ਮਿਸ਼ਨ ਫੇਲ ਹੋ ਗਿਆ ਸੀ, ਪਰ Shackleton ਨੇ ਜੋ ਹਾਸਲ ਕੀਤਾ ਸੀ ਉਹ ਜਿੱਤ ਤੋਂ ਵੀ ਵੱਡਾ ਸੀ। ਉਸਨੇ ਮੌਤ ਦੇ ਜਬਾੜੇ ਵਿੱਚੋਂ ਆਪਣੇ ਬੰਦਿਆਂ ਨੂੰ ਖੋਹ ਲਿਆ ਸੀ। ਅੱਜ ਵੀ ਜਦੋਂ Antarctica ਦੀ ਗੱਲ ਹੁੰਦੀ ਆ ਨਾ, ਤਾਂ ਵਿਗਿਆਨੀ ਅਤੇ ਖੋਜੀ ਇੱਕ ਕਹਾਵਤ ਵਰਤਦੇ ਨੇ: ਵਿਗਿਆਨਿਕ ਖੋਜ ਲਈ ਸਕਾਟ ਨੂੰ ਬੁਲਾਓ, ਤੇਜ਼ੀ ਅਤੇ ਕੁਸ਼ਲਤਾ ਲਈ ਅਮੁੰਡਸਨ ਨੂੰ ਬੁਲਾਓ, ਪਰ ਜਦੋਂ ਮੁਸੀਬਤ ਚਾਰੇ ਪਾਸਿਓਂ ਘੇਰ ਲਵੇ ਅਤੇ ਬਚਣ ਦੀ ਕੋਈ ਉਮੀਦ ਨਾ ਦਿਖੇ, ਤਾਂ ਗੋਡਿਆਂ ਭਾਰ ਬੈਠੋ ਅਤੇ Shackleton ਨੂੰ ਅਰਦਾਸ ਕਰੋ। ਇਹ ਸੀ ਕਹਾਣੀ ਇਨਸਾਨੀ ਜਜ਼ਬੇ ਦੀ, ਵਫਾਦਾਰੀ ਦੀ ਅਤੇ ਕਦੇ ਨਾ ਹਾਰ ਮੰਨਣ ਵਾਲੀ ਜਿੱਦ ਦੀ। Shackleton ਦੀ Endurance ਸਾਨੂੰ ਸਿਖਾਉਂਦੀ ਹੈ ਕਿ ਜਦੋਂ ਤੱਕ ਸਾਹ ਹੈ, ਉਦੋਂ ਤੱਕ ਆਸ ਹੈ। ਹਾਂਜੀ, ਖੋਜ TV ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵੀਡੀਓਜ਼ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।